ਤੁਸੀਂ ਜਿਵੇਂ ਦੇਖ ਰਹੇ ਹੋ, ਲਗਾਤਾਰ ਤੁਸੀਂ ਰੋਜ਼ ਕਵਰ ਕਰ ਰਹੇ ਹੋ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ, ਹਫ਼ਤੇ ਤੋਂ ਲਗਾਤਾਰ ਰੋਜ਼ ਅਲੱਗ-ਅਲੱਗ ਇਲਾਕਿਆਂ 'ਚੋਂ ਬੜੇ ਸਮਾਜ ਦੇ ਪ੍ਰਤੀਨਿਧਿਤਵ ਕਰਨ ਵਾਲੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਨੇ। ਉਸੇ ਕੜੀ 'ਚ ਅੱਜ ਸਾਡੇ ਵੀਰ ਰਾਜ ਸ਼ਰਮਾ ਜੀ ਦੁੱਗਰੀ ਤੋਂ, ਜਿਹੜੇ ਕਿ ਸੋਸ਼ਲੀ ਕੰਮ ਕਰਦੇ ਹੋਏ ਉਸ ਇਲਾਕੇ ਦੇ ਵਿੱਚ ਧਰਮ ਦਾ ਕੰਮ ਕਰਦੇ ਹੋਏ ਲੋਕਾਂ ਦੇ ਵਿੱਚ ਬਹੁਤ ਪਾਪੂਲਰ ਨੇ, ਬਹੁਤ ਪ੍ਰਿਯ ਨੇ ਔਰ ਹਮੇਸ਼ਾ ਬਿਨਾਂ ਕਿਸੇ ਉਹਦੇ ਤੋਂ ਉਹਨਾਂ ਨੇ ਲੋਕਾਂ ਦੇ ਵਿੱਚ ਵਿਚਰ ਕੇ ਪਬਲਿਕ ਦੇ ਕੰਮ ਕੀਤੇ ਨੇ। ਅੱਜ ਉਹ ਐਡੀ ਵੱਡੀ ਤਾਦਾਦ ਦੇ ਵਿੱਚ ਮੇਰੀਆਂ ਭੈਣਾਂ ਔਰ ਭਰਾਵਾਂ ਦੇ ਨਾਲ, ਸਾਰੀ ਉੱਥੇ ਦੀ ਸੰਗਤ ਦੇ ਨਾਲ, ਲਗਭਗ ਸੌ ਲੋਕਾਂ ਨੂੰ ਨਾਲ ਲੈ ਕੇ ਅੱਜ ਉਹਨਾਂ ਨੇ ਇੱਥੇ ਆ ਕੇ ਬੀਜੇਪੀ ਜੁਆਇਨ ਕੀਤੀ ਆ। ਮੈਂ ਉਹਨਾਂ ਨੂੰ ਇੱਥੇ ਆਉਣ 'ਤੇ ਬਹੁਤ ਬਹੁਤ ਸਵਾਗਤ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਇਸ ਮੌਕੇ 'ਤੇ ਸਾਡੇ ਗੁਰਦੇਵ ਸ਼ਰਮਾ ਦੇਬੀ ਜੀ, ਸਾਡੇ ਕੈਸ਼ੀਅਰ ਬੀਜੇਪੀ ਦੇ ਔਰ ਲੁਧਿਆਣੇ ਦੀ ਸਮੁੱਚੀ ਟੀਮ ਵਿਰਾਜਮਾਨ ਆ। ਸੋ ਉਹਨਾਂ ਵੱਲੋਂ ਰਾਜ ਜੀ ਨੂੰ ਬਹੁਤ ਵੱਡਾ ਇਸ ਮੌਕੇ 'ਤੇ ਜੀ ਆਇਆਂ ਆਖਿਆ ਜਾਂਦਾ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਇਲਾਕੇ 'ਚ ਬੀਜੇਪੀ ਦਾ ਝੰਡਾ ਬੁਲੰਦ ਕਰਨ ਦੇ ਵਿੱਚ ਰਾਜ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਆਪਣਾ ਪੂਰਾ ਯੋਗਦਾਨ ਪਾਏ। ਬੇਨਤੀ ਕਰਨੀ ਚਾਹੂੰਗਾ ਵੀ ਇਹ ਬਦਲਦੇ ਹੋਏ ਪੰਜਾਬ ਦਾ ਇੱਕ ਸਵਰੂਪ ਨਜ਼ਰ ਆ ਰਿਹਾ। ਲੋਕ ਅੱਜ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਇਸ ਕਰਕੇ ਚੱਲਣਾ ਚਾਹੁੰਦੇ ਨੇ ਕਿ ਉਹ ਮੌਕੇ ਦੀਆਂ ਸਰਕਾਰਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ, ਉਹਨਾਂ ਦੇ ਝੂਠਾਂ ਤੋਂ ਪਰੇਸ਼ਾਨ ਹੋ ਚੁੱਕੇ ਨੇ। ਸੋ ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਮੋਦੀ ਜੀ ਦੀਆਂ ਪਾਲਿਸੀਆਂ, ਭਾਰਤੀ ਜਨਤਾ ਦੀ ਪਾਰਟੀ ਦੀਆਂ ਪਾਲਿਸੀਆਂ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦੀਆਂ ਨੇ। ਉਹਦੇ ਵਿੱਚ ਰਾਸ਼ਟਰਵਾਦ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਸਾਰੇ ਜੁੜ ਕੇ ਉਹਦੇ 'ਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ। ਸੋ ਅੱਜ ਇਸ ਕਰਕੇ ਸਾਰੇ ਸਾਡੇ ਨਾਲ ਜੁੜ ਰਹੇ ਨੇ।
ਸਰ, ਮੈਂ ਬੀਜੇਪੀ 'ਚ ਸ਼ਾਮਲ ਇਸ ਕਰਕੇ ਹੋਇਆ ਵਾਂ ਕਿਉਂਕਿ ਇਹ ਰਾਸ਼ਟਰੀ ਦਲ ਆ, ਸਾਡੇ ਦੇਸ਼ ਦਾ ਦਲ ਆ ਔਰ ਬਹੁਤ ਤਾਦਾਦ ਨਾਲ ਸਾਡੀ ਪਹਿਚਾਣ ਹੋ ਰਹੀ ਆ, ਸਾਡੇ ਸਮਾਜ 'ਚ ਕੰਮ ਕਰ ਰਹੇ ਨੇ। ਕਿਉਂਕਿ ਅੱਗੇ ਜਿਹੜੀਆਂ ਪਾਲਿਸੀਆਂ ਆ ਰਹੀਆਂ ਉਹਦੇ ਵਿੱਚ ਤਾਂ ਇਹ ਬੀਜੇਪੀ ਦਾ ਹੀ ਫਿਊਚਰ ਹੈ। ਇਸ ਕਰਕੇ ਮੈਂ ਤਾਂ ਉਸ ਪਾਰਟੀ ਨੂੰ ਜੁਆਇਨ ਕਰੂੰਗਾ ਜਿਹੜੀ ਪਾਰਟੀ ਦੇ ਨਾਲ ਮੈਨੂੰ ਆਪਣਾ ਫਿਊਚਰ ਨਜ਼ਰ ਆਉਂਦਾ ਹੋਵੇ ਜਾਂ ਮੈਂ ਉਹਦੇ ਲਈ ਕੰਮ ਕਰ ਸਕਾਂ ਜਾਂ ਮੈਨੂੰ ਕੋਈ ਆਜ਼ਾਦੀ ਦੇ ਸਕੇ।
ਸਰ, ਕਿੱਦਾਂ ਦੀ ਸਮੱਸਿਆਵਾਂ ਤੁਹਾਨੂੰ ਦੇਖਣ ਨੂੰ ਮਿਲੀ? ਤੁਸੀਂ ਕਿਹਾ ਕਿ ਅਸੀਂ ਆਪਣੇ ਹਰ ਇਲਾਕੇ ਜੋ ਵੀ ਕੰਮ ਹੁੰਦਾ ਸੀ, ਅਸੀਂ ਆਪ ਕਰਦੇ ਹੁੰਦੇ ਸੀਗੇ, ਭਾਵੇਂ ਸਿਕਿਉਰਿਟੀ ਗਾਰਡ ਹੋਵੇ, ਭਾਵੇਂ ਕੈਮਰੇ ਹੋਣ। ਸੋ ਅਕਸਰ ਅਸੀਂ ਤਾੜੀਆਂ ਵਜਾਉਂਦੇ ਰਹਿ ਗਏ, ਪਾਰਟੀਆਂ ਨਿਕਲ ਗਈਆਂ। ਸੋ ਫਾਈਨਲੀ ਹੁਣ ਕਿਉਂ ਇਹ ਕਦਮ ਚੱਕਣਾ ਪਿਆ?
ਸਰ, ਮੈਂ ਜੋ ਮਹਿਸੂਸ ਕਰਦਾ ਪਿਆ ਕਿ ਜਿਹੜੀ ਪਾਰਟੀ ਆ ਉਹ ਸਾਡੀਆਂ ਬੇਸਿਕ ਜ਼ਰੂਰਤਾਂ ਨਹੀਂ ਪੂਰੀਆਂ ਕਰਦੀ।
ਹੂੰ ਹੂੰ
ਸਰ, ਵੱਡੇ ਜ਼ਰੂਰਤਾਂ ਤਾਂ ਸਰਕਾਰਾਂ ਵੱਡੀਆਂ ਪੂਰੀਆਂ ਕਰਦੀਆਂ, ਸੈਂਟਰ ਸਰਕਾਰ ਪੂਰੀ ਕਰ ਦਿੰਦੀ ਆ।
ਜੀ
ਛੋਟੀ ਬੇਸਿਕ ਬੰਦੇ ਨੂੰ ਇੱਕ ਸੜਕ ਤੋਂ ਲੰਘਣ ਲਈ ਟੋਏ ਤੇ ਨਹੀਂ ਚਾਹੀਦੇ।
ਜੀ।
ਕਿਸੇ ਨੂੰ ਉੱਥੇ ਝਾੜੂ ਤਾਂ ਲੱਗਣਾ ਚਾਹੀਦਾ ਵਾ, ਲਾਈਟ ਤਾਂ ਕਿਤੇ ਘਰ ਦੇ ਚੱਲਣੀ ਚਾਹੀਦੀ ਆ। ਬੇਸਿਕ ਜ਼ਰੂਰਤਾਂ ਜਿਹੜੀਆਂ ਨੇ ਇਹ ਨੇ, ਇਸ ਲਈ ਉਹ ਮੈਂ ਕਹਿੰਦਾ ਵੀ ਇਹ ਬੇਸਿਕ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਬੇਸਿਕ ਜ਼ਰੂਰਤਾਂ ਤੁਸੀਂ ਦੱਸਦੇ ਹੋ, ਵੈਸੇ ਇਲਾਕੇ ਦੀ ਸਮੱਸਿਆਵਾਂ ਕੀ ਨੇ?
ਸਰ, ਇਹੀ ਪੈਸਾ ਹਰ ਸਮਾਜ 'ਚ ਇਹੀ ਨਾ ਪਾਣੀ ਦੀ ਸਮੱਸਿਆ ਪ- ਇਹ ਹੁੰਦੀ, ਕਿਸੇ ਨੂੰ ਪਾਣੀ ਟਾਈਮ ਸਿਰ ਆ ਰਿਹਾ, ਕਿਸੇ ਦਾ ਪਾਣੀ ਖਰਾਬ ਆ ਰਿਹਾ, ਕਿ ਸੀਵਰੇਜ ਬਲੌਕ ਪਏ ਨੇ।
ਤਿੰਨ ਚੀਜ਼ਾਂ ਨੇ।
ਇਹੋ ਜਿਹੀ ਛੋਟੀ ਛੋਟੀ ਸਮੱਸਿਆ ਹੁੰਦੀ ਨੇ, ਜੇ ਕੋਈ ਐਡਾ ਵੱਡਾ ਨਹੀਂ।
ਤੁਹਾਡੇ ਮੰਦਰ ਦੇ ਬਿਲਕੁਲ ਨਾਲ ਹੀ ਐਮਐਲਏ ਦਾ ਉਹਦਾ ਦਫ਼ਤਰ ਆ, ਉਹ ਉਹ ਕੋਈ ਕੰਮ ਨਹੀਂ ਕਰ ਰਿਹਾ ਲੱਗਦਾ।
ਸਰ, ਉਹ ਉਹ- ਉਹ ਮੈਂ ਨਹੀਂ ਕਹਾਂਗਾ, ਉਹ ਤਾਂ ਤੁਸੀਂ ਤੁਸੀਂ ਦੱਸੋਗੇ ਵੀ ਕੀ ਕਰ ਰਹੇ ਆ ਕੀ ਨਹੀਂ ਕਰ ਰਹੇ। ਮੈਂ ਕਿਉਂ ਕਹਾਂਗਾ ਜੀ ਕਰ ਰਹੇ? ਕਹੋ ਤਾਂ ਆਪਣੇ ਲੋ ਬੜੇ ਭੱਜ ਦੌੜ ਕਰਦੇ ਨੇ ਜੀ।
ਸਰ, ਤੁਸੀਂ ਕਹਿ ਰਹੇ ਕਿ ਕੰਮ ਨਹੀਂ ਹੋ ਰਹੇ।
ਹਾਂ, ਉਹ ਤਾਂ ਬੜੀ ਭੱਜ ਦੌੜ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ।